ਮੈਂ ਸਮਝਦਾ ਆਮ ਆਦਮੀ ਪਾਰਟੀ ਟੋਟਲ ਫੇਲ ਹੋਈ ਪੰਜਾਬ 'ਚ। ਉਹਦਾ ਕਾਰਨ ਹੈ ਵੀ ਆਮ ਆਦਮੀ ਪਾਰਟੀ ਕੋਲ ਜਿਹੜਾ ਜੱਥਾ ਹੈ, ਜਿਹੜੇ ਮਤਲਬ ਉਹਦੇ ਵਿੱਚ ਬੰਦੇ ਹੈ, ਉਹਨਾਂ ਦਾ ਕੋਈ ਬਹੁਤ ਵੱਡਾ, ਜਿਹਨੂੰ ਕਹਿਣਾ ਚਾਹੀਦਾ, ਆਚਰਣ ਵਿਵਹਾਰ ਕੋਈ ਐਦਾਂ ਨਹੀਂ ਜਿਹਨੂੰ ਲੋਕ ਫੋਲੋ ਕਰਨ। ਜਿਹਨੂੰ ਪਾਰਟੀ ਦਾ ਪੰਜਾਬ 'ਚ ਟੋਟਲ ਫੇਲਰ ਹੈ, ਲਾ ਐਂਡ ਆਰਡਰ the situation ਔਰ ਵੱਡੀ ਗੱਲ ਵਿਜ਼ਨ ਨਹੀਂ ਹੈ। ਦੇਖੋ, ਪ੍ਰਸ਼ਾਸਨ ਸਖਤ ਹੈ ਜਾਂ ਪ੍ਰਸ਼ਾਸਨ ਸਖਤ ਨਹੀਂ ਹੈ, this is one point of argument, ਲੇਕਿਨ ਤੁਹਾਡਾ ਵਿਜ਼ਨ ਹੈ ਜਾਂ ਨਹੀਂ ਹੈ। ਆਮ ਆਦਮੀ ਪਾਰਟੀ ਕੋਲ ਪੰਜਾਬ ਲਈ ਕੋਈ ਵਿਜ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਆਪ ਸਰਕਾਰ ਪਹਿਲਾਂ ਦੀਆਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਸਰਕਾਰਾਂ ਨਾਲੋਂ ਜ਼ਿਆਦਾ ਵਧੀਆ ਸ਼ਾਸਨ ਪੰਜਾਬ ਵਿੱਚ ਦੇ ਰਹੀ ਹੈ?
ਨਹੀਂ, ਦੇਖੋ, ਮੈਂ- ਜਿੱਥੇ ਤੱਕ ਮੇਰੀ ਪਰਸਨਲ ਰਾਏ ਦਾ ਸਵਾਲ ਹੈ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਜ਼ਿਆਦਾ ਵਧੀਆ ਨਹੀਂ। ਵਧੀਆ ਤਾਂ ਹੁੰਦਾ ਜੇ ਕੰਪੇਅਰ ਕਰੀਏ ਬਈ ਇਹਦਾ ਇੰਨਾ ਵਧੀਆ ਸੀਗਾ, ਦੂਸਰੇ ਦੇ ਇੰਨਾ ਵਧੀਆ। ਮੈਂ ਸਮਝਦਾ ਆਮ ਆਦਮੀ ਪਾਰਟੀ ਟੋਟਲ ਫੇਲ ਹੋਈ ਪੰਜਾਬ 'ਚ। ਉਹਦਾ ਕਾਰਨ ਹੈ ਵੀ ਆਮ ਆਦਮੀ ਪਾਰਟੀ ਕੋਲ ਜਿਹੜਾ ਜੱਥਾ ਹੈ, ਜਿਹੜੇ ਮਤਲਬ ਉਹਦੇ ਵਿੱਚ ਬੰਦੇ ਹੈ, ਉਹਨਾਂ ਦਾ ਕੋਈ ਬਹੁਤ ਵੱਡਾ, ਜਿਹਨੂੰ ਕਹਿਣਾ ਚਾਹੀਦਾ, ਆਚਰਣ ਵਿਵਹਾਰ ਕੋਈ ਐਦਾਂ ਨਹੀਂ ਜਿਹਨੂੰ ਲੋਕ ਫੋਲੋ ਕਰਨ, ਜਿਹਨੂੰ ਰੋਲ ਮਾਡਲ ਮੰਨ ਕੇ। ਈਵਨ ਕੇਜਰੀਵਾਲ ਜਿਹੜਾ ਹੈੱਡ ਹੈ, ਦੇਖੋ, ਲੀਡਰਸ਼ਿਪ ਦੀ ਇੱਕ ਵੱਡੀ ਕੁਆਲਿਟੀ ਕਿਆ ਹੁੰਦੀ? ਤਿਆਗ ਹੋਣਾ ਚਾਹੀਦਾ, ਆਚਰਣ ਉੱਚਾ ਸੁੱਚਾ ਹੋਣਾ ਚਾਹੀਦਾ, ਲੋਕਾਂ ਦਾ ਉਹਦੇ 'ਚ ਵਿਸ਼ਵਾਸ ਹੋਣਾ ਚਾਹੀਦਾ ਔਰ ਜਿਸ ਬੰਦੇ 'ਚ ਇਹ ਗੁਣ ਨਹੀਂ ਹੁੰਦੇ, ਉਹ ਲੀਡਰ ਨਹੀਂ ਬਣ ਸਕਦਾ। ਲੀਡਰਸ਼ਿਪ ਡਿਵੈਲਪ ਕਰਨ ਲਈ ਬਹੁਤ ਸਮਾਂ ਲੱਗਦਾ। ਤੁਸੀਂ ਹਵਾ 'ਚ ਲੀਡਰ ਬਣ ਵੀ ਸਕਦਾ, ਹਵਾ 'ਚ ਡਾਊਨ ਵੀ ਹੋ ਸਕਦਾ। ਇਦਾਂ ਦੇ ਉਦਾਹਰਨ ਦੁਨੀਆ 'ਚ ਬਹੁਤ ਮਿਲਦੇ। ਲੇਕਿਨ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਟੋਟਲ ਫੇਲਰ ਹੈ, ਲਾ ਐਂਡ ਆਰਡਰ the situation ਔਰ ਵੱਡੀ ਗੱਲ ਵਿਜ਼ਨ ਨਹੀਂ ਹੈ। ਦੇਖੋ, ਪ੍ਰਸ਼ਾਸਨ ਸਖਤ ਹੈ ਜਾਂ ਪ੍ਰਸ਼ਾਸਨ ਸਖਤ ਨਹੀਂ ਹੈ, this is one point of argument, ਲੇਕਿਨ ਤੁਹਾਡਾ ਵਿਜ਼ਨ ਹੈ ਜਾਂ ਨਹੀਂ ਹੈ। ਆਮ ਆਦਮੀ ਪਾਰਟੀ ਕੋਲ ਪੰਜਾਬ ਲਈ ਕੋਈ ਵਿਜ਼ਨ ਨਹੀਂ ਹੈ। ਆਮ ਆਦਮੀ ਪਾਰਟੀ ਜਿੱਦਾਂ ਕਹਿੰਦਾ ਰੂਟੀਨ 'ਚ ਚੱਲੀ ਹੋਈ ਹੈ। ਪੰਜਾਬ ਐਦਾਂ ਦੀ ਸਟੇਟ ਹੈ ਜਿਹਦੇ 'ਚ ਰੂਟੀਨ 'ਚ ਨਹੀਂ ਚੱਲਿਆ ਸਕਦਾ। ਇੱਕ ਤੁਹਾਡੇ ਕੋਲ ਵੱਡਾ ਵਿਜ਼ਨ ਹੋਣਾ ਚਾਹੀਦਾ ਪੰਜਾਬ ਲਈ, ਉਹ ਆਮ ਆਦਮੀ ਪਾਰਟੀ ਕੋਲ ਨਹੀਂ ਹੈ।